ਤਾਕਤ ਦਾ ਖਜ਼ਾਨਾ ਵਾ ਉਹ, ਹਨਾ। ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਦੀ ਆ। ਮੈਂ ਜਦੋਂ ਆਪਣੇ ਦਿਮਾਗ ਦੀ ਮੈਮਰੀ ਨੂੰ ਤੇਜ਼ ਕਰਦੀ ਜਾਂ ਦਿਮਾਗ ਕਿੰਨੇ ਗ੍ਰਾਮ ਤੱਕ ਤੁਸੀਂ ਖਾ ਸਕਦੇ ਹੋ, ਉਹ ਪੂਰੀ ਬਿਨਾਂ ਬੁਰਸ਼ ਕੀਤੇ ਹੋਏ, ਫਿਰ ਤੁਹਾਨੂੰ ਜ਼ਿਆਦਾ ਬੈਨੀਫਿਟ ਮਿਲੇਗਾ। ਕਿਉਂਕਿ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr. SAROAY - FITNESS ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ anjeer ਦੇ ਫਾਇਦਿਆਂ ਦੇ ਬਾਰੇ ਗੱਲ ਕਰਾਂਗਾ ਨਾ। ਜਿਹੜੀ anjeer ਆ ਨਾ, ਬਹੁਤ ਸਾਰੇ ਮੇਰੇ ਭੈਣ ਭਰਾ ਤਾਂ ਮਤਲਬ ਉਹਨੂੰ ਯੂਜ਼ ਵੀ ਕਰਦੇ ਹੋਣਗੇ, ਕਈਆਂ ਨੂੰ ਉਹਦੇ ਫਾਇਦਿਆਂ ਬਾਰੇ ਵੀ ਪਤਾ ਹੀ ਹੋਊਗਾ, ਹਨਾ। ਸੋ ਜਿਹੜੀ anjeer ਆ ਨਾ, ਸਾਡੇ ਲਈ ਬਹੁਤ ਹੀ ਜ਼ਿਆਦਾ ਵਧੀਆ ਵਾ। ਜੇ ਤੁਸੀਂ ਡੇਲੀ ਰੋਜ਼ਾਨਾ ਤੁਸੀਂ anjeer ਦਾ ਇੱਕ ਜਾਂ ਫਿਰ ਤੁਸੀਂ ਦੋ ਪੀਸ ਤੁਸੀਂ ਖਾਣੇ ਸ਼ੁਰੂ ਕਰ ਦੋਗੇ ਨਾ, ਉਹਦੇ ਤੁਹਾਨੂੰ ਬਹੁਤ ਹੀ ਜ਼ਿਆਦਾ ਜਿਹੜੇ ਆ ਉਹ ਰਿਜ਼ਲਟ ਮਿਲਣਗੇ, ਹਨਾ। ਸੋ anjeer ਨੂੰ ਕਿਵੇਂ ਖਾਣਾ ਵਾ, ਕਿੰਨੇ ਗ੍ਰਾਮ ਤੱਕ ਤੁਸੀਂ ਖਾ ਸਕਦੇ ਹੋ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਪਲੀਜ਼ ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਦੇਖੋ, ਆਪਾਂ ਗੱਲ ਕਰਦੇ ਹਾਂ anjeer ਦੀ, ਹਨਾ। anjeer ਦੇ ਬਾਰੇ ਹਰ ਇੱਕ ਨੂੰ ਪਤਾ ਹੀ ਪਤਾ ਵਾ। ਜਿਹੜੇ ਮੇਰੇ ਭੈਣ ਭਰਾ ਨੇ ਜਾਂ ਫਿਰ ਪੁਰਾਣੇ ਬਜ਼ੁਰਗ ਨੇ, ਹਨਾ, ਉਹਨਾਂ ਨੂੰ ਤਾਂ ਪਤਾ ਹੀ ਆ ਵੀ anjeer ਆ ਜਿਹੜੀ, ਉਹਦੇ ਕੀ ਫਾਇਦੇ ਨੇ। ਤਾਂ ਤੁਹਾਡੇ ਵਿੱਚੋਂ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੋਣਗੇ ਜਿਹੜੇ anjeer ਨੂੰ ਡੇਲੀ ਮਤਲਬ ਯੂਜ਼ ਕਰਦੇ ਹੀ ਹੋਣਗੇ, ਹਨਾ। ਕਈ ਜਿਹੜੇ ਨਵੀਂ ਜਨਰੇਸ਼ਨ ਆ, ਉਹਨਾਂ ਨੂੰ ਮੇਰੇ ਖਿਆਲ 'ਚ ਨਾ ਪਤਾ ਹੋਵੇ ਵੀ anjeer ਦੇ ਕੀ ਫਾਇਦੇ ਆ ਜਾਂ anjeer ਕੀ ਚੀਜ਼ ਹੁੰਦੀ ਆ, ਹਨਾ। ਸੋ ਜਿਹੜੀ anjeer ਆ, ਸਾਡੇ ਲਈ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਆ, ਹਨਾ। ਇੱਕ ਤਾਂ ਮਤਲਬ ਜੇ ਦੇਖਿਆ ਜਾਵੇ ਉਹ ਕੁਦਰਤੀ ਚੀਜ਼ ਆ, ਉਹ ਮਤਲਬ ਫਰੂਟ ਹੁੰਦਾ ਇੱਕ anjeer ਦਾ, ਤੇ ਉਹ ਕੁਦਰਤ ਵੱਲੋਂ ਹੀ ਬਣਾਇਆ ਗਿਆ ਵਾ। ਤੇ ਉਹਦੇ ਵਿੱਚ ਬਹੁਤ ਹੀ ਜ਼ਿਆਦਾ ਹੁੰਦਾ ਛੋਟਾ ਜਿਹਾ ਉਹ ਫਰੂਟ, ਪਰ ਉਹਦਾ ਮਤਲਬ ਬਹੁਤ ਹੀ ਜ਼ਿਆਦਾ ਉਹਦੇ ਮਤਲਬ ਵੀ ਫਾਇਦੇ ਆ, ਯਾਨੀ ਕਿ ਉਹ ਇੱਕ ਮਤਲਬ ਕਹਿ ਲਈਏ ਤਾਕਤ ਦਾ ਖਜ਼ਾਨਾ, ਤਾਕਤ ਦਾ ਖਜ਼ਾਨਾ ਵਾ ਉਹ, ਹਨਾ। ਸੋ ਮੇਰੇ ਤੋਂ ਚਾਰ ਪੰਜ ਜਿਹੜੇ ਬੈਨੀਫਿਟ ਆ ਮੈਂ ਉਹ ਲਿਖੇ ਹੋਏ ਆ, ਸੋ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ, ਹਨਾ ਜੀ। ਸੋ ਦੇਖੋ, ਜਿਹੜੀ anjeer ਆ ਨਾ, anjeer, ਉਹਦਾ ਸਭ ਤੋਂ ਵੱਡਾ ਇੱਕ ਤਾਂ ਫਾਇਦਾ ਹੈਗਾ ਵਾ, ਉਹ ਸਰੀਰਕ ਕਮਜ਼ੋਰੀ ਨੂੰ ਦੂਰ ਕਰਦੀ ਆ, ਸਰੀਰਕ ਕਮਜ਼ੋਰੀ ਨੂੰ ਦੂਰ ਕਰਦੀ ਆ। ਤੇ ਮਤਲਬ ਵੀ ਮੰਨ ਕੇ ਚਲੋ ਜਿਹੜੇ ਮੇਰੇ ਭੈਣ ਭਰਾ ਮਤਲਬ ਜਿਹਨੇ ਕਹਿੰਦੇ ਨਾ ਸਾਡਾ ਸਰੀਰ ਟੁੱਟਿਆ ਰਹਿੰਦਾ, ਥਕਾਵਟ ਸਾਨੂੰ ਮਹਿਸੂਸ ਹੋਈ ਰਹਿੰਦੀ ਆ, ਹਨਾ, ਉਹ ਵੀ ਇਹ ਦੂਰ ਕਰਦੀ ਆ। ਕਈਆਂ ਜਾਂ ਫਿਰ ਕਈਆਂ ਨੂੰ ਮਤਲਬ ਸੈਕਸ ਦੀ ਪ੍ਰੋਬਲਮ ਹੁੰਦੀ ਆ, ਇਹ ਸੈਕਸ ਪਾਵਰ ਵੀ ਹੈ ਜਿਹੜੀ ਇਹ ਵਧਾਉਂਦੀ ਆ, ਹਨਾ। ਸੋ anjeer ਦੇ ਇਹ ਫਾਇਦਾ ਵਾ ਨੰਬਰ 1। ਨੰਬਰ 2 ਤੇ ਹੈਗੀ ਆ, ਇਹ ਕਬਜ਼ ਨੂੰ ਦੂਰ ਕਰਦੀ ਆ। ਜਿਹੜੀ anjeer ਆ, ਕਬਜ਼ ਨੂੰ ਦੂਰ ਕਰਦੀ ਆ। ਕਈ ਮੇਰੇ ਭੈਣ ਭਰਾ ਇਹੋ ਜਿਹੇ ਨੇ ਜਿਨ੍ਹਾਂ ਨੂੰ ਮਤਲਬ ਵੀ ਬਹੁਤ ਸਾਲਾਂ ਤੋਂ ਕਾਫੀ ਪੁਰਾਣੀ ਜਿਹੜੀ ਕਬਜ਼ ਹੋਈ ਹੋਈ ਆ, ਉਹ ਠੀਕ ਨਹੀਂ ਹੁੰਦੀ ਵੀ। ਉਹਨਾਂ ਨੇ ਮਤਲਬ ਦਵਾਈਆਂ ਵੀ ਖਾ ਕੇ ਦੇਖ ਲਈਆਂ, ਬਹੁਤ ਦੇਸੀ ਤਰੀਕੇ ਵੀ ਅਪਣਾ ਕੇ ਦੇਖ ਲਏ, ਪਰ ਉਹਨਾਂ ਨੂੰ ਜਿਹੜੀ ਕਬਜ਼ ਆ ਉਹ ਮਤਲਬ ਵੀ ਠੀਕ ਨਹੀਂ ਹੁੰਦੀ ਪਈ, ਹਨਾ। ਦੋ ਕੁ ਦਿਨ ਠੀਕ ਹੁੰਦੀ ਆ, ਪਰ ਫੇਰ ਕਬਜ਼ ਹੋਣੀ ਸ਼ੁਰੂ ਹੋ ਜਾਂਦੀ ਆ। ਸੋ ਜਿਹੜੇ ਮੇਰੇ ਭੈਣ ਭਰਾਵਾਂ ਨੂੰ ਕਬਜ਼ ਹੁੰਦੀ ਆ ਨਾ, ਕਬਜ਼ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਇਹੋ ਜਿਹੀਆਂ ਨੇ ਜਿਹੜੀਆਂ ਮਤਲਬ ਸਾਨੂੰ ਲੱਗ ਜਾਂਦੀਆਂ ਨੇ। ਜਦੋਂ ਸਾਨੂੰ ਮਤਲਬ ਵੀ ਕਬਜ਼ ਹੁੰਦੀ ਆ, ਫਿਰ ਉਹਦੇ ਨਾਲ ਬਿਮਾਰੀ ਜਦੋਂ ਲੱਗਦੀ ਨੇ, ਫਿਰ ਉਹ ਵਾਧਾ ਅੱਗੇ ਤਾਂ ਅੱਗੇ ਵਧੀ ਜਾਂਦਾ ਵਾ, ਹਨਾ। ਸੋ ਜਿਹੜੀ anjeer ਆ, ਇਹ ਕਬਜ਼ ਨੂੰ ਵੀ ਦੂਰ ਕਰਦੀ ਆ। ਨੰਬਰ 3 ਦੇ ਉੱਤੇ ਹੈਗੀ ਆ ਜੀ, ਇਹ ਭਾਰ ਘਟਾਉਣ ਦੇ ਵਿੱਚ।
ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਦੀ ਆ। ਮੈਂ ਜਦੋਂ ਆਪਣਾ weight lose ਕਰਦਾ ਸੀ ਨਾ, ਤਾਂ ਮੈਂ ਸਵੇਰੇ ਡੇਲੀ ਇਹਦੇ ਮੈਂ ਦੋ ਪੀਸ, ਸਵੇਰੇ ਡੇਲੀ ਮੈਂ ਇਹਦੇ ਦੋ ਪੀਸ ਪਾਣੀ 'ਚ ਭੇ ਕੇ ਖਾਂਦਾ ਹੁੰਦਾ ਸੀ ਜਦੋਂ ਮੈਂ ਭਾਰ ਘਟਾਉਂਦਾ ਸੀ। ਸੋ ਇਹ weight ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਹੈਲਪ ਕਰਦੀ ਹੈ ਨਾ। ਸੋ ਨੰਬਰ 4 ਦੇ ਉੱਤੇ ਹੈਗਾ ਜੀ, ਇਹ ਤੁਹਾਡੇ ਲੀਵਰ ਨੂੰ ਸਟਰੋਂਗ ਕਰਦੀ ਆ। ਇਹ ਤੁਹਾਡੇ ਲੀਵਰ ਨੂੰ ਸਟਰੋਂਗ ਕਰਦੀ ਆ, ਉਹ ਤੁਹਾਡਾ ਖਾਧਾ ਪੀਤਾ ਹੁੰਦਾ ਉਹ ਵੀ ਸਹੀ ਤਰੀਕੇ ਨਾਲ ਪਚਣਾ ਸ਼ੁਰੂ ਹੋ ਜਾਏਗਾ ਨਾ, ਯਾਨੀ ਕਿ ਤੁਹਾਡੀ ਪਾਚਨ ਸ਼ਕਤੀ ਨੂੰ ਵੀ ਸਟਰੋਂਗ ਕਰਦੀ ਆ ਤੇ ਤੁਹਾਡੇ ਲੀਵਰ ਨੂੰ ਵੀ ਸਟਰੋਂਗ ਕਰਦੀ। ਯਾਨੀ ਕਿ ਮੰਨ ਕੇ ਚੱਲੋ ਸਾਡੇ ਸਰੀਰ ਦੇ ਵਿੱਚ, ਯਾਨੀ ਕਿ ਸਾਡੇ ਢਿੱਡ ਦੇ ਵਿੱਚ ਜਿੰਨੇ ਵੀ ਮਤਲਬ ਵੀ ਪੁਰਜੇ ਹੁੰਦੇ ਨੇ, ਜੇ ਆਪਾਂ ਗੱਲ ਕਰੀਏ ਪੰਜਾਬੀ ਦੇ ਵਿੱਚ, ਤਾਂ ਉਹ ਸਾਰੇ ਪੁਰਜੇ ਨੂੰ ਮਤਲਬ ਵੀ ਠੀਕ ਕਰਦੀ ਆ, ਸਿਸਟਮ ਸੈੱਟ ਕਰ ਦਿੰਦੀ ਆ, ਬਲੱਡ ਫਲੋ ਨੂੰ ਸਹੀ ਤਰੀਕੇ ਨਾਲ ਮਤਲਬ ਵੀ ਇਹ ਚਲਾਉਂਦੀ ਆ, ਹਨਾ। ਸੋ ਲੀਵਰ ਨੂੰ ਵੀ ਇਹ ਸਟਰੋਂਗ ਕਰਦੀ ਆ। ਨੰਬਰ 5 ਦੇ ਉੱਤੇ ਹੈਗਾ, ਇਹ ਦਿਮਾਗ ਦੀ ਮੈਮਰੀ, ਸਾਡੇ ਦਿਮਾਗ ਨੂੰ ਫਾਸਟ ਕਰਦੀ ਆ ਤੇ ਸਾਡੇ ਦਿਮਾਗ ਦੀ ਮੈਮਰੀ ਆ ਜਿਹੜੀ ਉਹਨੂੰ ਵਧਾ ਦਿੰਦੀ ਆ। ਕਈ ਤੁਸੀਂ ਦੇਖਿਆ ਹੋਣਾ ਨਾ, ਕਈਆਂ ਨੂੰ ਮਤਲਬ ਵੀ ਚੀਜ਼ਾਂ ਯਾਦ ਨਹੀਂ ਰਹਿੰਦੀਆਂ ਹੈਗੀਆਂ, ਉਹ ਚੀਜ਼ਾਂ ਭੁੱਲ ਜਾਂਦੇ ਆ। ਜੇ ਤੁਸੀਂ anjeer ਦਾ ਸੇਵਨ ਕਰੋਗੇ, ਤੁਹਾਡੀ ਮਤਲਬ ਯਾਦ ਸ਼ਕਤੀ ਹੈ ਜਿਹੜੀ ਉਹ ਵੀ ਵਧੇਗੀ, ਤੁਹਾਡੀ ਦਿਮਾਗ ਦੀ ਮੈਮਰੀ ਨੂੰ ਵੀ ਇਹ ਬਹੁਤ ਫਾਸਟ ਕਰ ਦੇਗੀ, ਤੇਜ਼ ਕਰ ਦੇਗੀ, ਹੈ ਨਾ। ਸੋ ਆਹ ਜਿਹੜੇ ਪੰਜ ਮੋਟੇ ਜਿਹੇ ਜਿਹੜੇ ਮੈਂ ਤੁਹਾਨੂੰ ਦੱਸਿਆ ਮੋਟੇ ਮੋਟੇ ਨਾ ਪੰਜ ਇਹਦੇ ਜਿਹੜੇ ਬੈਨੀਫਿਟ ਨੇ ਨਾ, ਇੱਕ ਤਾਂ ਸਰੀਰਕ ਕਮਜ਼ੋਰੀ ਨੂੰ ਦੂਰ ਕਰਦੀ ਹੈ, ਸੈਕਸ ਪਾਵਰ ਵਧਾਉਂਦੀ ਆ, ਇੱਕ ਕਬਜ਼ ਨੂੰ ਦੂਰ ਕਰਦੀ ਆ, ਭਾਰ ਘਟਾਉਣ ਦੇ ਵਿੱਚ ਤੁਹਾਡਾ ਬਹੁਤ ਜ਼ਿਆਦਾ ਇਹ ਸਾਥ ਦੇਗੀ, ਲੀਵਰ ਨੂੰ ਸਟਰੋਂਗ ਕਰਦੀ ਆ, ਦਿਮਾਗ ਦੀ ਮੈਮਰੀ ਨੂੰ ਤੇਜ਼ ਕਰ ਦਿੰਦੀ ਆ, ਦਿਮਾਗ ਦੀ ਮਤਲਬ ਵੀ ਯਾਦ ਸ਼ਕਤੀ ਨੂੰ ਇਹ ਵਧਾ ਦਿੰਦੀ, ਮੈਮਰੀ ਨੂੰ ਯਾਨੀ ਕਿ ਇਹ ਵਧਾ ਦਿੰਦੀ ਆ, ਹਨਾ ਜੀ। ਸੋ ਤੁਸੀਂ anjeer ਡੇਲੀ ਲੈਣੀ ਹੀ ਲੈਣੀ ਆ, ਹਨਾ। ਜੇ ਹੁਣ ਆਪਾਂ ਗੱਲ ਕਰੀਏ anjeer ਨੂੰ ਲੈਣਾ ਕਿਵੇਂ ਆ, ਤੁਸੀਂ ਕੀ ਕਰਨਾ, ਰਾਤ ਨੂੰ ਸੌਣ ਲੱਗੇ ਨਾ anjeer ਨੂੰ ਦੋ ਪੀਸ ਜਾਂ ਫਿਰ ਇੱਕ ਪੀਸ, ਇਹ ਉਹਨੂੰ ਤੁਸੀਂ ਪਾਣੀ ਦੇ ਵਿੱਚ, ਇੱਕ ਕੌਲੀ ਦੇ ਵਿੱਚ ਜਾਂ ਇੱਕ ਗਲਾਸ ਦੇ ਵਿੱਚ, ਅੱਧਾ ਗਲਾਸ ਪਾਣੀ ਦੇ ਵਿੱਚ ਨਾ ਤੁਸੀਂ anjeer ਨੂੰ ਭੇ ਕੇ ਰੱਖ ਦਿਓ। ਸਵੇਰੇ ਉੱਠਣ ਸਾਰ ਤੁਸੀਂ ਖਾਲੀ ਪੇਟ ਬਿਨਾਂ ਬੁਰਸ਼ ਕੀਤੇ, ਬੁਰਸ਼ ਨਹੀਂ ਕਰਨਾ ਹੈਗਾ, ਬਿਨਾਂ ਬੁਰਸ਼ ਕੀਤੇ ਹੋਏ ਫਿਰ ਤੁਹਾਨੂੰ ਜ਼ਿਆਦਾ ਬੈਨੀਫਿਟ ਮਿਲੇਗਾ, ਕਿਉਂਕਿ ਸਾਡੇ ਮੂੰਹ ਦੇ ਅੰਦਰ ਜਿਹੜੀ ਲਾਰ ਹੁੰਦੀ ਆ ਨਾ, ਜਦੋਂ anjeer ਦੇ ਨਾਲ ਰਲ ਕੇ ਉਹ ਸਾਡੀ ਬੋਡੀ ਦੇ ਅੰਦਰ ਜਾਂਦੀ ਆ, ਸਾਨੂੰ ਉਹਦਾ ਰਿਜ਼ਲਟ ਆ ਜਿਹੜਾ ਦੁੱਗਣਾ ਮਿਲਦਾ ਵਾ ਉਹਦਾ। ਜੇ ਤੁਸੀਂ ਮੰਨ ਲਓ ਚਲੋ ਬੁਰਸ਼ ਵਗੈਰਾ ਕਰਕੇ ਫਿਰ ਖਾਓਗੇ, ਉਹਦਾ ਰਿਜ਼ਲਟ ਘੱਟ ਜਾਏਗਾ। ਜੇ ਤੁਸੀਂ ਬਿਨਾਂ ਬੁਰਸ਼ ਕੀਤੇ ਹੋਏ ਆਪਣੀ ਲਾਰ ਦੇ ਸਮੇਤ ਉਹਨੂੰ ਅੰਦਰ ਲੰਘਾ ਲਓਗੇ, ਤਾਂ ਫਿਰ ਤੁਹਾਨੂੰ ਉਹਦਾ ਰਿਜ਼ਲਟ ਆ ਜਿਹੜਾ ਦੋ ਗੁਣਾ ਵੱਧ ਮਿਲੇਗਾ। ਕਿਉਂਕਿ ਜਦੋਂ ਮੈਂ ਖਾਂਦਾ ਸੀਗਾ ਇਹਨੂੰ anjeer ਨੂੰ, ਹੁਣ ਵੀ ਮੈਂ ਖਾਂਦਾ ਵਾਂ, ਤੇ ਜਦੋਂ ਮਤਲਬ anjeer ਨੂੰ ਖਾਂਦਾ ਤਾਂ ਮਤਲਬ ਮੈਂ ਬਰਸ਼ ਵਗੈਰਾ ਕੁਛ ਨਹੀਂ ਕਰਦਾ ਗਾ, ਇੱਦਾਂ ਹੀ ਖਾ ਜਾਂਦਾ ਹੁੰਦਾ। ਫਿਰ ਉਸ ਤੋਂ ਬਾਅਦ ਮੈਂ 5-7 ਮਿੰਟ ਬਾਅਦ ਮੈਂ ਗਰਮ ਪਾਣੀ ਆ ਜਿਹੜਾ ਕੋਸਾ ਜਿਹਾ ਪਾਣੀ ਕਰਕੇ ਮੈਂ ਪੀ ਲੈਂਦਾ ਹੁੰਦਾ ਜੀ, ਹਨਾ। ਸੋ ਇਹਨੂੰ ਰਾਤ ਨੂੰ ਤੁਸੀਂ ਭੇ ਕੇ ਰੱਖ ਦੇਣਾ, ਸਵੇਰੇ ਉੱਠ ਕੇ ਤੁਸੀਂ ਬਿਨਾਂ ਬਰਸ਼ ਕੀਤੇ ਹੋਏ ਤੁਸੀਂ ਖਾ ਲੈਣਾ ਜੀ, ਠੀਕ ਆ ਜੀ। ਹੁਣ ਜੇ ਆਪਾਂ ਗੱਲ ਕਰੀਏ ਵੀ ਤੁਸੀਂ ਦਿਨ ਦੇ ਵਿੱਚ ਇਹਨੂੰ ਮਤਲਬ ਕਿੰਨੀ ਖਾ ਸਕਦੇ, ਤੁਸੀਂ 25 ਤੋਂ ਲੈ ਕੇ 30 ਗ੍ਰਾਮ ਤੱਕ, 25 ਤੋਂ 30 ਗ੍ਰਾਮ ਤੱਕ ਤੁਸੀਂ ਖਾ ਸਕਦੇ ਹੋ। ਇਹ ਤੋਂ ਵੱਧ ਨਹੀਂ ਖਾਣੀ ਹੈਗੀ, ਚਾਹੇ ਘੱਟ ਤੁਸੀਂ ਖਾ ਲਓ, 10 ਗ੍ਰਾਮ ਖਾ ਲਓ, 20 ਗ੍ਰਾਮ ਖਾ ਲਓ, 15 ਗ੍ਰਾਮ ਖਾ ਲਓ, ਪਰ 25 ਤੋਂ 30 ਗ੍ਰਾਮ ਤੁਸੀਂ ਬਿਲਕੁਲ ਵੀ ਨਹੀਂ ਖਾਣੀ ਹੈਗੀ, ਹਨਾ। ਸੋ anjeer ਦੇ ਬਹੁਤ ਜ਼ਿਆਦਾ ਬੈਨੀਫਿਟ ਨੇ, ਇਹ ਸਾਡੇ ਸਰੀਰ ਨੂੰ ਸਟਰੋਂਗ ਕਰਦੀ ਹੈ, ਕਿਉਂਕਿ ਇਹ ਕੁਦਰਤੀ ਨੇਚਰਲੀ ਫੂਡ ਆ ਇਹ। ਸੋ ਨੇਚਰਲੀ ਫੂਡ ਦਾ ਤੁਹਾਨੂੰ ਪਤਾ ਹੀ ਹੈ ਬਹੁਤ ਜ਼ਿਆਦਾ ਬੈਨੀਫਿਟ ਆ, ਜਿਵੇਂ ਕਿ ਨਾਰੀਅਲ ਹੋ ਗਿਆ, ਨਿੰਬੂ ਹੋ ਗਿਆ, ਇਹ ਸਾਰੇ ਨੇਚਰਲੀ ਫੂਡ ਨੇ, ਇਹਨਾਂ ਦਾ ਮਤਲਬ ਵੀ ਬਹੁਤ ਜ਼ਿਆਦਾ ਬੈਨੀਫਿਟ ਆ। ਇਸੇ ਤਰ੍ਹਾਂ anjeer ਆ ਜਿਹੜਾ, ਇਹ ਵੀ ਨੇਚਰਲੀ ਫੂਡ ਆ, ਇਹ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਵਧੀਆ ਵਾ। ਇਹਨੂੰ ਕੋਈ ਵੀ ਮੇਰੀ ਭੈਣ, ਕੋਈ ਵੀ ਮੇਰਾ ਭਰਾ ਇਹਨੂੰ ਖਾ ਸਕਦਾ, ਬਜ਼ੁਰਗ ਵੀ ਖਾ ਸਕਦਾ, ਛੋਟੇ ਬੱਚੇ ਵੀ ਜਿਹੜੇ ਇਹਨੂੰ ਉਹ ਖਾ ਸਕਦਾ। ਸੋ anjeer ਦੇ ਬਹੁਤ ਜ਼ਿਆਦਾ ਬੈਨੀਫਿਟ ਨੇ ਜੀ।
ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਹੈ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਕਿਸੇ ਦਾ ਵੀ ਕੋਈ ਵੀ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਆ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।